ਇਹ ਸਤਿਗੁਰੂ ਜੀ ਨੇ ਸਾਡੇ ਉੱਪਰ ਕਿਰਪਾ ਕੀਤੀ, ਰਹਿਮਤ ਕੀਤੀ। ਸ਼ੋਭਾ ਉਸ ਪਿਆਰੇ ਨੂੰ ਮਿਲਦੀ ਹੈ ਜਿਹਦੇ ਅੰਦਰ ਨਿਵਾਸ ਹੈ। ਕੱਲਾ ਲਿਬਾਸ ਦੀ ਗੱਲ ਨਹੀਂ, ਗੱਲ ਨਿਵਾਸ ਦੀ ਹੈ, ਲਿਬਾਸ ਦੀ ਨਹੀਂ। ਅੱਜ ਬਹੁਤਾਤ ਆਪਾਂ ਲਿਬਾਸ ਪਹਿਨਦੇ ਹਾਂ, ਲਿਬਾਸ ਚੰਗਾ ਹੈ, ਧਰਮ ਦਾ ਚੋਲਾ ਬਾਹਰੀ ਤੌਰ ਦੇ ਉੱਪਰ ਬੜਾ ਕੀਮਤੀ ਪਾਇਆ ਹੈ, ਲਿਬਾਸ ਤੇ ਪਾ ਲਿਆ ਪਰ ਨਿਵਾਸ ਅੰਦਰ ਹੈ ਹੀ ਨਹੀਂ, ਰਿਸਪੈਕਟ ਕਿਵੇਂ ਮਿਲੇ? ਜਿਵੇਂ ਸਾਡੇ ਦੇਸ਼ ਦੀ ਕਰੰਸੀ ਕਹਿ ਲਈਏ, ਪੰਜ ਸੌ ਰੁਪਏ ਦਾ ਨੋਟ ਹੈ, ਉਹਦੇ ਉੱਪਰ ਡਿਜ਼ਾਈਨ ਪੂਰਾ ਬਣਿਆ, ਪਰ ਜਿਹੜਾ ਦੁਕਾਨਦਾਰ ਹੈ ਉਹ ਕੀ ਵੇਖਦਾ? ਉਹ ਕੱਲਾ ਪੰਜ ਸੌ ਰੁਪਈਏ ਦੇ ਡਿਜ਼ਾਈਨ ਨੂੰ ਨਹੀਂ ਵੇਖਦਾ, ਉਹ ਵੇਖਦਾ ਅੰਦਰ ਸਰਕਾਰ ਦੀ ਮੋਹਰ ਲੱਗੀ ਹੈ, ਉਹ ਵੇਖਦਾ ਜਿਹੜੀ ਤਾਰ ਪਾਈ ਗਈ ਉਹਦੇ ਉੱਪਰ ਸਰਕਾਰ ਦੀ ਮੋਹਰ ਲੱਗੀ ਹੈ। ਉਹ ਕੱਲਾ ਲਿਬਾਸ ਨਹੀਂ ਵੇਖਦਾ ਵੀ ਪੰਜ ਸੌ ਰੁਪਈਏ ਦੇ ਨੋਟ ਦਾ ਲਿਬਾਸ ਬੜਾ ਵਧੀਆ ਹੈ, ਉਹ ਅੰਦਰ ਨਿਵਾਸ ਵੇਖਦਾ ਹੈ ਕਿ ਅੰਦਰ ਸਰਕਾਰ ਦੀ ਮੋਹਰ ਲੱਗੀ ਹੈ। ਪਰਖਣ ਤੋਂ ਬਾਅਦ ਉਹ ਪ੍ਰਵਾਨ ਕਰ ਲੈਂਦਾ। ਜੇ ਅੰਦਰ ਸਰਕਾਰ ਦੀ ਮੋਹਰ ਨਹੀਂ ਤੇ ਬਾਹਰੀ ਤੌਰ ਦੇ ਉੱਪਰ ਡਿਜ਼ਾਈਨ ਭਾਵੇਂ ਬੜਾ ਚੰਗਾ ਬਣਿਆ ਹੋਵੇ, ਉਹ ਬਾਹਰ ਮਾਰਦਾ ਚੱਕ ਕੇ ਕਹਿੰਦਾ ਨਹੀਂ, ਇਹ ਨਕਲੀ ਹੈ, ਇਹ ਪ੍ਰਵਾਨ ਨਹੀਂ। ਇਹ ਲਿਬਾਸ ਭਾਵੇਂ ਚੰਗਾ ਹੈ ਪਰ ਲਿਬਾਸ ਕਰਕੇ ਪ੍ਰਵਾਨਗੀ ਥੋੜ੍ਹੀ ਹੈ, ਅੰਦਰ ਨਿਵਾਸ ਦੀ ਗੱਲ ਹੈ। ਮੇਰੇ ਸਤਿਗੁਰੂ ਜੀ ਆਹੀ ਗੱਲ ਕਹਿ ਰਹੇ ਨੇ ਕਿ ਜਿਸ ਮਨ ਵਸੈ ਨਾਰਾਇਣੋ ਸੋ ਕਹੀਐ ਭਗਵੰਤ। ਜਿਹਦੇ ਅੰਦਰ ਮੇਰੇ ਮਾਲਕ ਦਾ ਨਿਵਾਸ ਹੈ ਨਾ, ਉਹੀ ਵੱਡੇ ਭਾਗਾਂ ਵਾਲਾ ਹੈ। ਜਿਹਦੇ ਕੋਲ ਕੱਲਾ ਧਰਮ ਦਾ ਲਿਬਾਸ ਹੈ, ਪਹਿਰਾਵਾ ਹੈ, ਵੀ ਬਾਹਰੀ ਤੌਰ ਤੇ ਧਰਮ ਦੇ ਚੋਲੇ ਦਾ ਡਿਜ਼ਾਈਨ ਤੇ ਬੜਾ ਚੰਗਾ ਹੈ, ਪਰ ਅੰਦਰ ਆਪਣੇ ਮਾਲਕ ਦਾ ਨਿਵਾਸ ਨਹੀਂ। ਫਿਰ ਮੇਰੇ ਪਾਤਸ਼ਾਹ ਜੀ ਕਹਿੰਦੇ ਇਹੋ ਜਿਹੇ ਨੂੰ ਰੱਬ ਦੇ ਘਰ ਵਿੱਚ ਵੀ ਪ੍ਰਵਾਨਗੀ ਨਹੀਂ, ਇਹੋ ਜਿਹਾ ਮੇਰੇ ਮਾਲਕ ਦੇ ਘਰ ਵਿੱਚ ਵੀ ਪ੍ਰਵਾਨ ਨਹੀਂ ਜਿਹਦੇ ਕੋਲ ਲਿਬਾਸ ਤੇ ਚੰਗਾ ਹੈ ਪਰ ਰੱਬ ਦਾ ਨਿਵਾਸ ਹੈ ਹੀ ਨਹੀਂ। ਭੇਖ ਤੇ ਵਧੀਆ ਪਰ ਉਪਦੇਸ਼ ਪੱਲੇ ਹੈ ਹੀ ਨਹੀਂ। ਸਤਿਗੁਰੂ ਜੀ ਕਹਿਣ ਲੱਗੇ ਜਿਸ ਮਨ ਵਸੈ ਨਾਰਾਇਣੋ ਸੋ ਕਹੀਐ ਭਗਵੰਤ। ਭਾਈ ਜਿਹਦੇ ਅੰਦਰ ਰੱਬ ਦਾ ਵਾਸਾ ਹੋ ਗਿਆ ਨਾ, ਉਹ ਵੱਡਭਾਗਾ ਹੈ। ਉਹ ਬਾਹਰੀ ਤੌਰ ਦੇ ਉੱਪਰ ਭਾਵੇਂ ਕੀਮਤੀ ਲਿਬਾਸ ਹੋਵੇ ਭਾਵੇਂ ਨਾ ਹੋਵੇ।